ਪ੍ਰਸ਼ਾਸਨ ਬੁਲਾ ਕੇ ਇਸਨੇ ਮੈਨੂੰ ਥੱਲੇ ਤਾਰਤਾ। ਥੱਲੇ ਤਾਰ ਕੇ ਮੈਨੂੰ ਉਹ ਕਮਰੇ ਦੇ ਵਿੱਚ ਬੰਦ ਕਰ ਦਿੱਤਾ। 2 ਘੰਟੇ ਮੈਂ ਅੰਦਰ ਰਿਹਾ ਜੀ। ਮੈਨੂੰ ਬਾਹਰ ਨਹੀਂ ਕੱਢਿਆ ਹੈਗਾ।
ਅੱਛਾ। ਇਦੂੰ ਤਾਂ ਇਹਨਾਂ ਦਾ ਕਾਲਜਾ ਇੰਨਾ ਦੁਖੀ ਕਰਨ ਦੀ ਬਜਾਏ ਤਾਂ ਇਹ ਕਹਿੰਦੇ ਚਾਹੇ ਨਾ ਹੀ ਮਨਾਉਂਦੇ ਆ।
ਮੈਂ ਤਾਂ ਗੋਲੀਆਂ ਮਾਰ ਦਿੰਦੇ ਮੈਨੂੰ ਤਾਂ ਮਹਾਰਾਜ ਜੀ, ਮੈਂ ਤਾਂ ਪਰ ਇੱਕ ਪਾਸੇ ਹੋ ਜਾਂਦਾ।
ਆ ਵੀ udham singh ji ਦੀ ਫੋਟੋ ਹੈ।
ਸੇਵਾ ਕਰ ਰਿਹਾ ਗੁਰਦੁਆਰੇ ਦੀ।
ਅੱਛਾ।
ਊਧਮ ਸਿੰਘ, ਹਾਂਜੀ।
ਸਾਨੂੰ ਤਾਂ ਜੀ ਉੱਥੇ 70 ਰੁਪਏ ਦੀ ਲੋਈ ਦੇਣ ਲਈ ਬੁਲਾਉਂਦੇ ਨੇ, ਜਦ ਤੱਕ ਕੋਈ ਸੁਣਵਾਈ ਨਹੀਂ ਜੀ। ਪਾਪਾ ਜੀ ਹਰ ਸਾਲ ਲੈਟਰ ਦਿੰਦੇ ਨੇ ਜੀ।
ਇਹ ਚਿੱਠੀ ਸੀ ਜੀ ਜਿਹੜੀ ਦੇਣ ਦਾ ਰੌਲਾ ਪਿਆ ਸਾਰਾ।
ਹਾਂ, ਇਸ ਕਰਕੇ ਰੌਲਾ ਪਿਆ ਤਾ।
ਇਹ ਚਿੱਠੀ ਦੇਣਾ ਚਾਹੁੰਦੇ ਸੀ।
ਆਹ ਲਕੀਰ ਮਾਰੀ ਪਿਆ ਡੀਸੀ ਦੀ, ਕਹਿੰਦਾ ਮਾਨ ਸਾਹਿਬ ਤੇ ਫੋਨ ਕਰਾ ਦਿਓ, ਮੈਂ ਨੌਕਰੀ ਦੇ ਦੂੰਗਾ।
ਕੀ ਕਹਿੰਦੇ ਸੀ ਉਹ?
ਕਹਿੰਦੇ ਵੀ ਤੁਹਾਡੀ ਨੌਕਰੀ ਆ ਗਈ, ਤੁਸੀਂ ਫੋਨ ਕਰਾ ਦਿਓ ਉੱਪਰ ਤੇ।
ਅੱਛਾ।
ਹਾਂ, ਮੰਤਰੀ ਦੇ।
ਵੀ ਤੈਨੇ ਉੱਤੇ ਕੁਛ ਬੋਲਣਾ ਨਹੀਂ। ਉਹ ਵਿਚਾਰੇ ਮਿਹਨਤ ਕਰਕੇ ਮੈਨੂੰ ਸਟੇਜ 'ਤੇ ਚਾੜ੍ਹੇ ਜੀ।
ਅੱਛਾ।
ਉਹ ਤੋਂ ਬਾਅਦ ਇਸ ਤੋਂ ਪਹਿਲਾਂ ਤਾਂ bhagwant mann ਦਾ ਕੀ ਜਹਾਜ਼ ਉਤਰਨਾ ਸੀ, ਉਸ ਤੋਂ ਪਹਿਲਾਂ ਮੈਨੂੰ ਥੱਲੇ ਉਤਾਰ ਤੇ ਜੀ।
ਅੱਛਾ।
ਸਾਨੂੰ ਬਾਪ ਪੁੱਤਰਾਂ ਦੋਨਾਂ ਨਾਲ ਹੀ ਐਂ ਹੋਇਆ ਜੀ, ਸਾਡੀ ਪੂਰੀ ਬੇਇੱਜ਼ਤੀ ਹੋਈ ਹੈ ਜੀ ਉੱਥੇ।
ਪੂਰੀ ਬੇਇੱਜ਼ਤੀ ਹੋਈ ਆ ਜੀ। ਮੈंने ਫੁੱਲ ਆਪ ਚੁੱਕੇ ਆ ਊਧਮ ਸਿੰਘ ਕੇ।
ਅੱਛਾ, ਤੁਸੀਂ ਆਪ ਚੁੱਕੇ ਆ।
ਹਾਂਜੀ। ਉਧਰ ਸਾਡੇ ਮੇਰੇ ਮਾਮਾ ਜੀ ਨੂੰ ਫਾਂਸੀ ਦਿੰਦੇ ਆ, ਉਹੀ ਦਿਨ ਹੁੰਦਾ, ਉਹੀ ਦਿਨ ਤਾਂ ਮੈਨੂੰ ਥੱਲੇ ਤਾਰਿਆ ਗਿਆ। ਇੰਨੀ ਮੇਰੀ ਬੇਇੱਜ਼ਤੀ ਹੋਈ ਆ ਉੱਥੇ। ਉਹ ਕਿਤਾਬ 3-3, 4-4 ਹਜ਼ਾਰ ਦਾ ਕੇ ਵੇਚ ਕੇ ਉਸਨੇ, ਜਿਹੜਾ ਬੰਦਾ ਦਿੱਲੀ ਤੇ ਆਇਆ ਸੀ ਜੀ, ਉਹ ਉਸਨੇ ਪੈਸੇ ਇਕੱਠੇ ਕਰਕੇ ਸਾਡਾ ਮਕਾਨ ਤਾਂ ਪਵਾਇਆ ਜੀ। ਜਾ ਕੇ।
ਪੂਰੀ ਗੱਲ ਕੀ ਹੋਈ ਸੀ? ਹਾਂ।
ਹਾਂ, ਮੈਂ ਤੁਹਾਨੂੰ ਦੱਸਦਾ। ਘਰ ਤੇ ਮੈਨੂੰ ਲੈ ਗਏ ਘਰ 'ਚ ਬਿਠਾ ਕੇ, ਉੱਥੇ ਮੈਨੂੰ ਸਟੇਜ ਤੇ ਚੜਾ ਲਿਆ। ਚੜਾ ਕੇ ਸਟੇਜ ਤੇ ਕਹਿੰਦੇ ਤੈਨੇ ਬੋਲਣਾ ਨਹੀਂ ਇਹ ਕਹਿੰਦਾ। ਮੈਂ ਨਹੀਂ ਬੋਲਦਾ ਜੀ।
ਅੱਛਾ।
ਮੈਂ ਕਿਹਾ ਮੈਂ ਲੈਟਰ ਤਾਂ ਫੜਾਵਾਂਗਾ ਜਿਸਕਾ ਮੁੰਡੇ ਦਾ ਨੌਕਰੀ ਵਾਲਾ। ਨਾ, ਤੈਨੇ ਕੁਛ ਨਹੀਂ ਕਰਨਾ। ਪ੍ਰਸ਼ਾਸਨ ਨੂੰ ਬੁਲਾ ਕੇ ਇਸਨੇ ਮੈਨੂੰ ਥੱਲੇ ਤਾਰਤਾ।
ਅੱਛਾ ਜੀ।
ਥੱਲੇ ਤਾਰ ਕੇ ਮੈਨੂੰ ਉਹ ਕਮਰੇ ਦੇ ਵਿੱਚ ਬੰਦ ਕਰ ਦਿੱਤਾ।
ਤੁਹਾਨੂੰ ਬੰਦ ਕਰਿਆ?
ਹਾਂਜੀ।
ਅੱਛਾ।
2 ਘੰਟੇ ਮੈਂ ਅੰਦਰ ਰਿਹਾ ਜੀ। ਮੈਨੂੰ ਬਾਹਰ ਨਹੀਂ ਕੱਢਿਆ ਹੈਗਾ।
ਅੱਛਾ।
ਮੈਂ ਅੰਦਰ ਬੈਠੇ ਰਿਹਾ।
ਅੱਛਾ ਜੀ।
ਕਹਿੰਦੇ ਅਸੀਂ ਜਾਣ ਨਹੀਂ ਦਿੰਦੇ ਹੈਗੇ, ਤੇਰਾ ਕੰਮ ਪੂਰੀ ਕਰਾਵਾਂਗੇ, ਪੂਰੀ ਆਉਣਗੇ ਮਾਨ ਸਾਹਿਬ। ਮੈਨੂੰ ਟਾਲੀ ਗਏ ਜੀ। ਮੈਂ ਬਿਮਾਰ ਰਹਿਣਾ ਜੀ, ਇੱਕਦਮ ਢਿੱਲਾ ਰਹਿਣਾ। ਬਸ ਉੱਥੇ ਮੇਰੀ ਬਹੁਤ ਬੁਰੀ ਹਾਲਤ ਕਰੀ ਇਹਨਾਂ ਨੇ, ਪੁਲਿਸ ਵਾਲੇ ਆਲੇ ਦੁਆਲੇ ਬਿਠਿਆ ਉੱਥੇ।
ਅੱਛਾ। ਅੱਛਾ, ਕਿੰਨੀ ਕੁ ਦੇਰ ਬੰਦ ਰਹੇ ਤੁਸੀਂ ਕਮਰੇ 'ਚ?
2 ਘੰਟੇ ਜੀ।
2 ਘੰਟੇ?
ਫਿਰ ਕੀ ਹੋਇਆ ਜੀ?
ਫਿਰ ਜਦੋਂ ਮਾਨ ਸਾਹਿਬ ਆ ਕੇ ਫਿਰ ਕਹਿੰਦੇ ਵਗ ਜਾ।
ਅੱਛਾ, ਤੁਹਾਨੂੰ ਗੱਲਬਾਤ ਨਹੀਂ ਕਰਨ ਦਿੱਤੀ ਕੋਈ ਉਹਨਾਂ ਨਾਲ?
ਨਾ ਜੀ, ਕੋਈ ਗੱਲਬਾਤ ਨਹੀਂ ਹੋਈ ਹੈਗੀ ਜੀ।
ਪਾਪਾ ਜੀ ਨੂੰ ਮਤਲਬ ਲਾਤਾ ਜੀ, ਮੈਂ ਸਾਹਮਣੇ ਬੈਠਾ ਸਟੇਜ 'ਤੇ ਜੀ।
ਅੱਛਾ।
ਇਹ ਵੀ ਉੱਥੇ ਬੈਠੇ ਸੀ ਮੁੰਡੇ ਵੀ।
ਅਤੇ ਮੈਂ ਉੱਥੋਂ ਚਲਾ ਗਿਆ ਜੀ ਵੀ ਪਾਪਾ ਜੀ ਕਿੱਧਰ ਵਗ ਗਏ ਜੀ। ਚਲੋ ਲੱਭ ਕੇ ਪਾਪਾ ਜੀ ਨੂੰ ਅਸੀਂ ਲੱਭ ਕੇ ਜਦੋਂ ਗਏ ਜੀ, ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਕਹਿੰਦੇ ਜੀ ਐਂ ਕਰਕੇ ਵੀ ਇਹਨਾਂ ਨੂੰ ਇੱਥੇ ਹੀ ਮਿਲਾਇਆ ਜਾਓ। ਅਤੇ SHO ਸਾਹਿਬ ਨੇ ਉਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਰਹਿਮ ਆਇਆ ਜੀ, ਉਹਨਾਂ ਨੇ ਮੈਨੂੰ ਕਿਹਾ ਵੀ ਯਾਰ ਤੇਰਾ ਜਿਹੜਾ ਬਣਦਾ ਹੱਕ ਆ ਉਹ ਤਾਂ ਦਵਾਈਏ। ਅਤੇ SHO ਸਾਹਿਬ ਨੇ DSP ਸਾਹਿਬ ਨਾਲ ਜੋ ਵੀ ਗੱਲ ਕੀਤੀ, ਕਹਿੰਦੇ ਜੀ ਤੈਨੂੰ ਅਸੀਂ ਆਪਣੀ ਜ਼ਿੰਮੇਵਾਰੀ 'ਤੇ ਭੇਜਾਂਗੇ ਵੀ ਤੈਨੂੰ ਉੱਤੇ ਕੁਛ ਬੋਲਣਾ ਨਹੀਂ। ਉਹ ਵਿਚਾਰੇ ਮਿਹਨਤ ਕਰਕੇ ਮੈਨੂੰ ਸਟੇਜ 'ਤੇ ਚਾੜ੍ਹਿਆ ਜੀ।
ਅੱਛਾ।
ਉਹ ਤੋਂ ਬਾਅਦ ਇਸ ਤੋਂ ਪਹਿਲਾਂ ਤਾਂ bhagwant mann ਦਾ ਕੀ ਜਹਾਜ਼ ਉਤਰਨਾ ਸੀ, ਉਸ ਤੋਂ ਪਹਿਲਾਂ ਮੈਨੂੰ ਥੱਲੇ ਉਤਾਰ ਲਿਆ ਜੀ।
ਅੱਛਾ, ਫਿਰ ਲਾ ਲਿਆ।
ਮੈਨੂੰ ਵੀ ਨਾਲ ਦੀ ਨਾਲ ਪੁਲਿਸ ਨੇ ਆਪਦੇ ਲਵੇ ਖੜਾ ਲਿਆ ਜੀ, ਕਹਿੰਦਾ ਜਦ ਤੱਕ ਜਾਂਦੇ ਨੇ ਇੱਥੇ ਖੜਾ ਰਹੇ ਜੀ।
ਅੱਛਾ।
ਸਾਨੂੰ ਬਾਪ ਪੁੱਤਰਾਂ ਦੋਨਾਂ ਨਾਲ ਹੀ ਐਂ ਹੋਇਆ ਜੀ, ਸਾਡੀ ਪੂਰੀ ਬੇਇੱਜ਼ਤੀ ਹੋਈ ਹੈ ਜੀ ਉੱਥੇ।
ਪੂਰੀ ਬੇਇੱਜ਼ਤੀ ਹੋਈ ਆ ਜੀ।
ਦੱਸੋ ਯਾਰ, ਕਿੱਡੀ ਵੱਡੀ ਗੱਲ, ਉਹ ਵੀ ਉਸ ਦਿਨ ਜਿਹੜਾ ਦਿਨ ਦਿਹਾੜਾ ਉਹਨਾਂ ਦਾ ਹੈ, ਜਿਸ ਚੀਜ਼ ਲਈ।
ਹਾਂਜੀ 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 ਹਾਂਜੀ। ਉਹੀ ਤਾਂ ਦਿਨ ਸੀ ਸਾਡਾ ਜੀ। ਉਸ ਦਿਨ ਉੱਧਰੇ ਸਾਨੂੰ ਅੰਦਰ ਬੰਦ ਕਰ ਦਿੱਤਾ, ਉੱਪਰ ਤੇ ਤਾਰ ਦਿੱਤਾ।
ਹਾਂ।
ਕਿੱਡੀ ਕੁ ਗੱਲ ਸੀ, ਮੈਂ ਸਿਰਫ ਮੈंने ਅਰਜ਼ੀ ਫੜਾਉਣੀ ਸੀ ਵੀ ਮੈਂ CM ਸਾਹਿਬ ਨੂੰ ਅਰਜ਼ੀ ਫੜਾਵਾਂਗਾ। ਨਹੀਂ, ਕੋਈ ਅਰਜ਼ੀ ਉਰਜ਼ੀ ਨਹੀਂ ਫੜਾਉਣੀ ਤੈਨੇ।
ਅੱਛਾ।
ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਕੇ ਮੈਨੂੰ ਥੱਲੇ ਤਾਰ ਦਿੱਤਾ, ਕਾਰ 'ਚ ਬਿਠਾਲ ਕੇ ਮੈਨੂੰ ਲੈ ਗਏ ਉੱਥੇ, ਮੈਨੂੰ 2 ਘੰਟੇ ਅੰਦਰ ਬੰਦ ਕਰ ਦਿੱਤਾ।
ਹਾਂ। ਅੱਛਾ।
ਹਾਂਜੀ, ਤੇਰਾ ਕਹਿੰਦੇ ਕੰਮ ਵੀ ਕਰਾਵਾਂਗੇ, ਮਾਨ ਸਾਹਿਬ ਅੰਦਰ ਹੀ ਆਉਣਗੇ ਤੇਰੇ ਲਵੇ।
ਹਾਂ। ਅੱਛਾ,
ਮੈਨੂੰ ਕਹਿੰਦੇ, ਮੈਨੂੰ ਬਹਾਨਾ ਮਾਰਦੇ ਸੀ।
ਟਾਲਤਾ ਤੁਹਾਨੂੰ।
ਮੈਨੂੰ ਟਾਲਦਾ, ਮੈਂ ਉੱਥੇ ਹੀ ਅੰਦਰ ਹੀ ਮੈਨੂੰ ਬੰਦ ਕਰ ਦਿੱਤਾ, ਮੈਂ ਉੱਥੇ ਬੈਠਾ ਰਿਹਾ ਜੀ।
ਚਲੋ, ਤੁਸੀਂ ਮਨ ਨਾ ਹੌਲਾ ਕਰੋ। ਦੇਖੋ, ਇਹ ਮੈਨੂੰ ਪਤਾ ਹੈ ਬਹੁਤ ਵੱਡੀ ਸੱਟ ਵੱਜਦੀ ਹੈ, ਕਿਉਂਕਿ ਸੋ ਬਿਲਕੁਲ।
ਮੇਰੀ ਬੇਇੱਜ਼ਤੀ ਫੁੱਲ ਹੋਈ ਆ ਜੀ ਉੱਥੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਸਰਕਾਰ
ਮਾਨ ਸਾਹਿਬ ਆਏ ਨੇ ਜੀ।
ਹਾਂਜੀ ਹਾਂਜੀ।
ਦੇ ਬੰਦਿਆਂ ਨੂੰ ਵੀ ਸ਼ਰਮ ਕਰ ਲਓ ਯਾਰ, ਆਹ ਅੱਖਾਂ 'ਚ ਹੰਝੂ ਦੇਖ ਲਓ। ਤੁਸੀਂ ਉਸ ਸ਼ਹੀਦ ਦੇ ਦਿਹਾੜੇ ਤੇ ਉਸ ਸ਼ਹੀਦ ਦੇ ਸ਼ਹਿਰ 'ਚ ਆ ਕੇ ਉਹਦੇ ਪਰਿਵਾਰ ਨਾਲ, ਉਹਦੇ ਵਾਰਸਾਂ ਨਾਲ ਇਹ ਸਲੂਕ ਕਰਕੇ ਗਏ ਹੋ ਵੀ ਉਹਨਾਂ ਨੂੰ ਉਹਦਾ ਖੁਸ਼ੀ ਤੇ ਮਾਣ ਤਾਂ ਕੀ ਮਹਿਸੂਸ ਹੋਣਾ ਸੀ, ਉਹਨਾਂ ਨੂੰ ਉਲਟਾ ਤੁਸੀਂ ਅੱਖਾਂ 'ਚ ਹੰਝੂ ਦੇ ਕੇ ਗਏ ਹੋ। ਤੇ ਉਹ ਸਰਕਾਰ ਜਿਹੜੀ ਸ਼ਹੀਦਾਂ ਦੀ ਪੱਗ ਬੰਨ੍ਹ ਕੇ, ਸ਼ਹੀਦਾਂ ਦੇ ਨਾਮ ਤੇ ਉਹਨਾਂ ਦੀ ਫੋਟੋਆਂ ਲਾ ਕੇ ਤੁਸੀਂ ਆਈ ਸਰਕਾਰ ਹੋ, ਇਦੂ ਤਾਂ ਇਹਨਾਂ ਦਾ ਕਾਲਜਾ ਇੰਨਾ ਦੁਖੀ ਕਰਨ ਦੀ ਬਜਾਏ ਤਾਂ ਇਹ ਕਹਿੰਦੇ ਚਾਹੇ ਨਾ ਹੀ ਮਨਾਉਂਦੇ ਯਾਰ।
ਮੇਰੇ ਤਾਂ ਗੋਲੀਆਂ ਮਾਰ ਦਿੰਦੇ, ਮੈਨੂੰ ਤਾਂ ਮਹਾਰਾਜ ਸੀ, ਮੈਂ ਤਾਂ ਪਰ ਇੱਕ ਪਾਸੇ ਹੋ ਜਾਂਦਾ। ਉੱਧਰ ਸਾਡੇ ਮੇਰੇ ਮਾਮਾ ਜੀ ਨੂੰ ਫਾਂਸੀ ਦਿੰਦੇ ਆ, ਉਹੀ ਦਿਨ ਹੁੰਦਾ, ਉਹੀ ਦਿਨ ਤਾਂ ਮੈਨੂੰ ਥੱਲੇ ਤਾਰਿਆ ਗਿਆ। ਇੰਨੀ ਮੇਰੀ ਬੇਇੱਜ਼ਤੀ ਹੋਈ ਆ ਉੱਥੇ, 2 ਘੰਟੇ ਮੈਨੂੰ ਬੰਦ ਰੱਖਿਆ ਅੰਦਰ।
ਜਿਹੜੀ ਆਜ਼ਾਦੀ 'ਚ ਤੁਸੀਂ ਸਾਹ ਲੈ ਰਹੇ ਹੋ ਨਾ, ਜਿਹੜੀ ਆਜ਼ਾਦੀ 'ਚ ਤੁਸੀਂ ਇਹ ਸਰਕਾਰਾਂ ਦਾ ਆਨੰਦ ਮਾਣ ਰਹੇ ਹੋ, ਉਹ ਆਜ਼ਾਦੀ ਇਹਨਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਦੇ ਕੇ ਦਿੱਤੀ ਹੈ, ਤੇ ਤੁਸੀਂ ਉਹਨਾਂ ਨੂੰ ਗੱਲ ਕਰਨ ਦੀ ਆਜ਼ਾਦੀ ਉਹਨਾਂ ਤੋਂ ਖੋਹ ਰਹੇ ਹੋ। ਆਜ਼ਾਦੀ ਦਾ ਤਾਂ ਰੌਲਾ ਸੀਗਾ ਯਾਰ। ਇੱਕ ਮੁੱਖ ਮੰਤਰੀ, ਇੱਕ ਨੁਮਾਇੰਦਾ ਸਰਕਾਰ ਦਾ ਜਿਹਦੇ ਲਈ ਆ ਰਿਹਾ ਹੈ, ਤੁਸੀਂ ਉਹਨਾਂ ਦੀ ਗੱਲ ਸੁਣਨ ਦਾ ਤੁਹਾਡੇ ਕੋਲ ਟਾਈਮ ਨਹੀਂ, ਬਸ ਤੁਸੀਂ ਆਪਦੀਆਂ ਗੱਲਾਂ ਸੁਣਾ ਕੇ ਸਟੇਜ ਤੇ ਰੌਲੇ ਰੱਪੇ ਪਾ ਕੇ ਜਾਣਾ। ਸ਼ਰਮ ਆਉਣੀ ਚਾਹੀਦੀ ਤੁਹਾਨੂੰ।
ਇਹ ਤਿੰਨ ਭਾਂਜੇ ਸੀ ਜੀ, ਖੁਸ਼ੀਨੰਦ, ਇੰਦਰ, ਬਚਨ ਸਿੰਘ।
ਅੱਛਾ ਜੀ। ਅੱਛਾ।
ਇਹਨਾਂ ਕੇ ਅਸੀਂ ਮੁੰਡੇ ਹੋ ਗਏ।
ਅੱਛਾ, ਇਹਨਾਂ ਚੋਂ ਆਪਣੇ ਤੁਹਾਡੇ ਪਿਤਾ ਜੀ ਕੌਣ ਨੇ ਜੀ?
ਹਾਂਜੀ, ਇਹ ਮੇਰੇ ਪਿਤਾ ਜੀ ਉਹ ਆ ਜੀ।
ਆਹ ਵਾਲੇ?
ਹਾਂਜੀ।
ਅੱਛਾ, ਇਹ ਤੁਹਾਡੇ ਪਿਤਾ ਜੀ ਆ ਗਏ, ਇਹ ਦੋਏ ਉਹਨਾਂ ਦੇ ਭਾਈ ਆ।
ਹਾਂਜੀ, ਇਹ ਮੇਰੇ ਚਾਚਾ ਜੀ ਆ, ਮੇਰਾ ਤਾਇਆ ਇੱਧਰਲਾ।
ਅੱਛਾ ਜੀ।
ਇਹ ਭਾਂਜੇ ਸੀ ਜੀ, ਤਿੰਨ ਭਾਂਜੇ।
ਅੱਛਾ, ਇਹ ਭਾਣਜੇ ਸੀਗੇ। ਇਹ ਉਹਨਾਂ ਦੀ ਫੋਟੋ ਹੈ, ਅਸਲੀ ਫੋਟੋ ਹੈ ਊਧਮ ਸਿੰਘ ਜੀ ਦੀ।
ਹਾਂ, udham singh ਦੀ ਫੋਟੋ, ਹਾਂਜੀ, ਅਸਲੀ ਫੋਟੋ ਆ ਜੀ ਆਹ।
ਅੱਛਾ, ਇਹ ਓਰੀਜਨਲ ਫੋਟੋ ਆ ਗਈ udham singh ji ਦੀ।
ਹਾਂਜੀ, ਓਰੀਜਨਲ ਫੋਟੋ ਆ ਜੀ।
ਕਿਆ ਬਾਤ ਹੈ।
ਅੱਛਾ ਜੀ, ਇਹ ਫਿਰ ਬਾਕੀ ਵੱਖ-ਵੱਖ ਸਰਕਾਰਾਂ ਨੇ ਜਦੋਂ ਸਨਮਾਨ ਕਰਿਆ ਹੈ ਨਾ, ਇਹ ਉਹ ਪੁਰਾਣੀ ਸਮੇਂ ਦੀ ਆ ਗਈ।
ਹਾਂਜੀ। ਹਾਂ, ਇਹ ਪੁਰਾਣੀ, ਉਹ ਕੀਰਤਪੁਰ ਵਾਲੀ ਆ, ਕੀਰਤਪੁਰ ਫੁੱਲ ਪਾਉਣ ਜਾ ਰਿਹਾ ਊਧਮ ਸਿੰਘ ਕੇ।
ਅੱਛਾ, ਇਹ ਜਦੋਂ ਉਹਨਾਂ ਨੇ ਫੁੱਲ ਪਾਉਣ ਗਏ?
ਹਾਂਜੀ।
ਇਹ ਜਦੋਂ ਤੁਸੀਂ ਸੰਸਕਾਰ ਕਰਿਆ ਹਨਾ?
ਹਾਂਜੀ, ਉੱਥੇ ਦਾ ਜੀ, ਉੱਥੇ ਜੀ।
ਇਹ ਮਤਲਬ ਸੰਨ 74 ਚ ਕਰਿਆ ਜੀ ਤੁਸੀਂ?
ਹਾਂਜੀ ਹਾਂਜੀ, ਉਹ ਦੇਖੋ ਲਿਖਿਆ ਪਿਆ।
ਆਹ ਸੀਗੇ ਮਤਲਬ 3 ਸਾਲ ਆਏ ਨੇ, 3 ਸਾਲ ਦੀਆਂ ਫੋਟੋਆਂ ਨੇ ਜੀ, ਪਾਪਾ ਦੇ ਸਨਮਾਨ ਹੋਏ ਜੀ।
ਅੱਛਾ।
ਤੇ ਇਸ ਵਾਰ ਤਾਂ ਤੁਹਾਨੂੰ ਪਤਾ ਹੀ ਬੇਕਾਰ ਹੀ
ਪੈਰੀ ਹੱਥ ਲਾਇਆ, ਦੇਖੋ ਪੈਰੀ ਹੱਥ ਲਾ ਰਿਹਾ ਜੀ। ਮੇਰੇ ਪੈਰੀ ਹੱਥ ਲਾਉਣ ਦੀ ਕਿਆ ਲੋੜ ਆ ਫਿਰ?
ਬਿਲਕੁਲ।
ਹਾਂਜੀ।
ਇਹ ਡਰਾਮਿਆਂ ਨਾਲ ਕੀ ਫਾਇਦਾ ਜੇ ਤੁਸੀਂ ਮਾਣ।
ਗੱਲ ਤਾਂ ਉਹੀ ਹੈ ਜੀ।
ਬੇਸਿਕਲੀ ਕੀ ਆ, ਇਹਨਾਂ ਨੇ ਕੁਝ ਕਰਦੇ ਫੇਵਰੇਬਲ ਬੰਦੇ ਸੀ ਜਿਹੜੇ ਮਾੜੀ ਮੋਟੀ ਮੰਤਰੀ ਦੀ ਉਹ ਕਰਦੇ ਸੀ, ਉਹਨਾਂ ਨੂੰ ਜ਼ਿਆਦਾ ਉਹ ਕਰਤਾ। ਜਿਹੜੀ ਮੇਨ ਇਹਨਾਂ ਨੇ ਪ੍ਰੈਸ 'ਚ ਇਮੇਜ ਦਿੱਤੀ ਆ ਜਾਂ ਕੈਪਚਰ ਕੀਤੀ ਆ, ਜਿਹੜਾ ਪਰਿਵਾਰ ਦੇ ਬੰਦੇ ਸੀ ਬੇਸਿਕਲੀ, ਉਹ ਤਾਂ ਇੱਕ ਵਾਰੀ ਉਹ ਕੀਤਾ, ਨਾਲ ਦੀ ਨਾਲ ਗਾਇਬ ਕਰਤੇ। ਇਹਨਾਂ ਨੂੰ ਵਿਚਾਰਿਆਂ ਨੂੰ ਤਾਂ ਇਹਨਾਂ ਨਾਲ ਤਾਂ ਜਮੇ ਹੀ ਜੱਗੋ ਤੇਰਵੀਂ ਹੋ ਗਈ।
ਸਾਨੂੰ ਤਾਂ ਜੀ ਉੱਥੇ 70 ਰੁਪਏ ਦੀ ਲੋਈ ਦੇਣ ਲਈ ਬੁਲਾਉਂਦੇ ਨਹੀਂ, ਅੱਜ ਤੱਕ ਕੋਈ ਸੁਣਵਾਈ ਨਹੀਂ ਜੀ। ਪਾਪਾ ਜੀ ਹਰ ਸਾਲ ਲੈਟਰ ਦਿੰਦੇ ਨੇ ਜੀ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ ਜੀ। ਬਸ ਲੋਈ ਪਾਈ ਜੀ, ਬਸ ਪਾਸੇ।
ਇਹ ਤਾਂ ਮੂਹਰੇ ਬੈਠੇ ਸੀ ਜੀ, ਇਹਨਾਂ ਨੇ ਦੇਖ ਲਿਆ ਮੈਨੂੰ।
ਸਾਡੀ ਇੰਨੀ ਹਿੰਮਤ ਨਹੀਂ ਹੁੰਦੀ ਜੀ ਅਸੀਂ ਸੀਐਮ ਸਾਹਿਬ ਜੀ ਕੋਲ ਆਪਦੀ ਕੋਈ ਗੱਲ ਰੱਖ ਸਕੀਏ ਜੀ।
ਇਹ ਮੁੰਡੇ ਮੂਹਰੇ ਬੈਠੇ ਸੀ।
ਅੱਛਾ।
ਹੁਣ ਹਰਿਆਣਾ ਦੇ ਸੀਐਮ ਆਏ ਸੀਗੇ ਜੀ, ਉਹ ਵਧੀਆ ਸਾਨੂੰ ਮਿਲ ਕੇ ਗਏ ਨੇ ਜੀ, ਲਵੇ ਬਹਿ ਕੇ ਮਿਲ ਕੇ ਗਏ ਨੇ ਜੀ।
ਉਹ ਵੀ ਮਿਲ ਕੇ ਗਏ ਹਰਿਆਣੇ ਦੇ ਆਏ ਸੀ ਮੁੱਖ ਮੰਤਰੀ, ਉਹ ਵੀ ਮਿਲ ਕੇ ਗਿਆ ਸਾਨੂੰ।
ਮੈਂ ਦਿਖਾਉਣਾ ਚਾਹੂੰਗਾ ਵੀ ਆਹ ਸਾਰੇ ਮੂੰਹੋਂ ਬੋਲਦੇ ਸਬੂਤ ਨੇ, ਕਿਉਂਕਿ ਹੁਣ ਹੋ ਸਕਦਾ ਇਹਨਾਂ ਦੀਆਂ ਜਿਹੜੀਆਂ ਪੇਡ ਏਜੰਸੀਆਂ ਨੇ ਉਹ ਝੂਠ ਫੈਲਾਉਣ ਦੀ ਕੋਸ਼ਿਸ਼ ਕਰਨ ਵੀ ਇਹ ਤਾਂ ਜੀ ਆਏ ਹੈ ਜੀ, ਇਹ ਤਾਂ ਜੀ ਫਲਾਨਾ ਹੈ ਜੀ, ਇਹ ਤਾਂ ਜੀ ਧਮਕਾ ਹੈ ਜੀ।
ਹਾਂਜੀ।
ਆਹ ਵਿਰਾਸਤ ਦੇ ਸਬੂਤ ਨੇ। ਇੱਕ ਦੇਸ਼ ਭਗਤ ਦਾ ਪਰਿਵਾਰ ਹੈ, ਉਹ ਇਕੱਲਾ ਇਹ ਜ਼ਰੂਰੀ ਨਹੀਂ ਵੀ ਇੱਕ ਦਾ ਇੱਕੋ ਹੀ ਹੋਊਗਾ, ਇੱਕ ਪੇੜ ਵਾਂਗੂ ਸ਼ਾਖਾਵਾਂ ਬਣਦੀਆਂ ਤੇ ਆਪਣਾ ਕੋਈ ਕੋਟਾ ਨਹੀਂ ਮੁੱਕਣ ਲੱਗਿਆ ਇੱਜ਼ਤ ਦਾ ਵੀ ਅਸੀਂ ਇੱਕ ਬੰਦੇ ਨੂੰ ਹੀ ਦੇਣੀ ਆ, ਦੋ ਨੂੰ ਦੇਣੀ ਆ, ਚਾਰ ਨੂੰ ਦੇਣੀ ਆ। ਇੱਕ ਦੇਸ਼ ਭਗਤ ਦੇ ਲਾਣੇ 'ਚ ਕੋਈ ਵੀ ਬੰਦਾ ਆ ਗਿਆ, ਕਿਉਂਕਿ ਜੋ ਸਾਨੂੰ ਆਜ਼ਾਦੀ ਦਵਾ ਗਏ ਉਹਨਾਂ ਨੂੰ ਅਸੀਂ ਮਾਣ ਨਹੀਂ ਦੇ ਸਕਦੇ, ਸਾਡੇ ਕੋਟੇ ਮੁੱਕ ਜਾਂਦੇ ਆ ਮਾਣ ਲਈ। ਚਾਰ ਬੰਦਿਆਂ ਨੂੰ ਤੁਸੀਂ ਲੋਈਆਂ ਦੇ ਕੇ ਤੇ ਇੱਕ ਬੰਦੇ ਦਾ ਜੇ ਦਿਲ ਦੁਖਾਤਾ, ਤੇ ਕਿਹੜੇ ਦਿਨ ਜਿੱਦੇ ਤੁਸੀਂ ਉਹਨਾਂ ਦੇ ਸਨਮਾਨ ਦੇ ਵਿੱਚ ਪ੍ਰੋਗਰਾਮ ਰੱਖਿਆ, ਉਹਨਾਂ ਦੇ ਸ਼ਹਿਰ ਦੇ ਵਿੱਚ ਰੱਖਿਆ, ਤੇ ਸਾਡੇ ਕੋਲੇ ਸਾਰੀ ਚੀਜ਼ਾਂ ਲਈ ਟਾਈਮ ਹੈ ਪਰ ਉਹਦੇ ਲਾਣੇ ਦੇ ਬੰਦਿਆਂ ਨਾਲ ਗੱਲ ਕਰਨ ਲਈ ਟਾਈਮ ਨਹੀਂ। ਐਦੂੰ ਤਾਂ ਪ੍ਰੋਗਰਾਮ ਹੀ ਨਾ ਰੱਖੋ, ਐਦੂੰ ਤਾਂ ਇਹ ਡਰਾਮੇ ਹੀ ਨਾ ਕਰੋ। ਆਹ ਵੀ udham singh ji ਦੀ ਫੋਟੋ ਹੈ।
ਸੇਵਾ ਕਰ ਰਿਹਾ ਗੁਰਦੁਆਰੇ ਦੀ।
ਅੱਛਾ।
ਊਧਮ ਸਿੰਘ, ਹਾਂਜੀ।
ਕੀ ਬਾਤ ਹੈ, ਓਰੀਜਨਲ ਫੋਟੋ ਆ ਗਈ ਉਹਨਾਂ ਦੀ।
ਫੋਟੋ ਊਧਮ ਸਿੰਘ ਦੀ ਫੋਟੋ।
ਆ ਗਿਆਨੀ ਜੈਲ ਸਿੰਘ ਜੀ ਨਾਲ ਹੈ ਜੀ?
ਹਾਂਜੀ ਹਾਂਜੀ।
ਇਹ ਜਦੋਂ ਅਸਥੀਆਂ ਆਏ ਨੇ ਜਦੋਂ, ਅੱਛਾ, 74 ਦੇ ਵਿੱਚ ਜਦੋਂ ਆਏ ਨੇ।
ਇਹ ਅਸਥੀਆਂ ਲੈ ਕੇ ਆਏ ਇਹ ਊਧਮ ਸਿੰਘ ਦੇ ਅਸਥੀਆਂ ਲੈ ਕੇ ਆਏ ਸੀ ਇਹ।
ਅੱਛਾ।
ਮੈंने ਫੁੱਲ ਆਪ ਚੁੱਕੇ ਆ ਊਧਮ ਸਿੰਘ ਕੇ।
ਅੱਛਾ, ਤੁਸੀਂ ਆਪ ਚੁਗੇ ਆ?
ਹਾਂਜੀ।
ਦੱਸੋ ਫਿਰ ਕਿੱਡੀ ਵੱਡੀ ਯਾਰ।
ਫੁੱਲ ਚੁੱਕ ਕੇ ਮੈंने ਗਾਗਰਾਂ ਦੇ ਪਾਏ ਆ। ਦੇਸੀ ਘੀ ਕੇ ਪੀਪਿਆਂ ਨਾਲ, ਚੰਨਣ ਕੀ ਲੱਕੜੀ ਨਾਲ ਸੰਸਕਾਰ ਕਰਿਆ ਗਿਆ ਊਧਮ ਸਿੰਘ ਦਾ।
ਅੱਛਾ।
ਹਾਂਜੀ।
ਅੱਛਾ ਜੀ।
ਉੱਥੇ ਦਾ ਜੀ ਮੈਂ ਜਦ।
ਅੱਛਾ, ਤੁਸੀਂ ਉਦੋਂ ਉੱਥੇ ਹੀ ਸੀਗੇ?
ਜਦ ਮੈਂ ਹੈਗਾ।
ਦੇਖੋ ਕਿਤੇ ਮਤਲਬ ਤੁਹਾਨੂੰ ਇੰਨਾ ਹੋ ਰਿਹਾ ਵੀ ਚੰਦਨ ਦੀ ਲੱਕੜੀ ਨਾਲ ਸੰਸਕਾਰ ਹੋ ਰਿਹਾ ਹੈ, ਤੁਸੀਂ ਅੱਜ ਤੱਕ ਉਸ ਚੀਜ਼ ਦੀ ਖੁਸ਼ੀ ਮੰਨਦੇ ਹੋ ਵੀ ਮਾਣ ਹੋਇਆ ਸਾਡੇ ਬਜ਼ੁਰਗਾਂ ਦਾ, ਕਿਤੇ ਤੁਹਾਡਾ ਮਾਣ ਤੋੜਿਆ ਜਾਂਦਾ।
ਹਾਂਜੀ ਹਾਂਜੀ। ਮੇਰੇ ਯਾਦ ਆ, ਹਾਂਜੀ, ਮੇਰੇ ਯਾਦ ਆ। ਜਿਹੜੀ ਉਹ ਪੇਟੀ ਸੀ ਸਾਰੀ ਮੱਚ ਮੁੱਚ ਗਈ ਵਿੱਚ ਹੀ, ਛਿੱਕਾ ਵਿੱਚ ਚਿੱਕਿਆਂ ਦੀ ਪੇਟੀ।
ਅੱਛਾ ਜੀ।
ਹਾਂ, ਉਹ ਸਿੱਕਾ ਸਿੱਕੇ ਤੇ ਪਲਾਸਟਿਕ ਦੀ ਸੀ।
ਅੱਛਾ, ਸਿੱਕੇ ਦੀ ਪਲਾਸਟਿਕ।
ਉਹ ਧਰਤੀ 9 ਫੁੱਟ ਕੀ ਸੀ ਉਹ।
ਅੱਛਾ ਜੀ। ਜੇ ਅਸੀਂ ਆਜ਼ਾਦੀ ਦੀ ਮੰਗ ਹੋਈ ਹੈ ਤਾਂ ਆਜ਼ਾਦੀ ਦੀ ਮੰਗ ਕਿਉਂ ਹੋਈ? ਕਿਉਂਕਿ ਸਾਨੂੰ ਇੱਜ਼ਤ ਮਾਣ ਨਹੀਂ ਸੀ ਮਿਲਦਾ, ਸਾਨੂੰ ਸਨਮਾਨ ਨਹੀਂ ਸੀ ਮਿਲਦਾ, ਸਾਨੂੰ ਥਰਡ ਕਲਾਸ ਸਿਟੀਜ਼ਨ ਸਮਝਿਆ ਜਾਂਦਾ ਸੀ, ਸਾਨੂੰ ਇਹ ਕਿਹਾ ਜਾਂਦਾ ਸੀ ਵੀ ਕੁੱਤੇ ਤੇ ਭਾਰਤੀ ਅੰਦਰ ਨਾ ਆਉਣ। ਜਦੋਂ ਸਾਨੂੰ ਸਨਮਾਨ ਨਾ ਮਿਲਿਆ, ਫੇਰ ਹੀ ਅਸੀਂ ਸਵਾਭਿਮਾਨ ਦੇ ਉੱਤੇ ਲੈ ਕੇ ਆਜ਼ਾਦੀ ਦੀ ਲੜਾਈ ਦੀ ਗੱਲ ਕਰੀ। ਉਸੇ ਆਜ਼ਾਦੀ ਨੂੰ ਲੈ ਕੇ ਤੁਹਾਨੂੰ ਦਿੱਤਾ ਹੈ ਤੇ ਅੱਜ ਉਸ ਆਜ਼ਾਦੀ ਦੇ ਵਿੱਚ ਤੁਸੀਂ ਸਾਨੂੰ ਫੇਰ ਸਨਮਾਨ ਨਹੀਂ ਦੇ ਸਕਦੇ ਤਾਂ ਬਹੁਤ ਵੱਡੀ ਸ਼ਰਮ ਦੀ ਗੱਲ ਹੈ। ਤੁਹਾਨੂੰ ਤਾਂ ਬਲਕਿ ਕਿੱਡਾ ਵਧੀਆ ਮੌਕਾ ਸੀ, ਜਿਹੜੀ ਇਸ ਵੀਰ ਕੋਲ ਚਿੱਠੀ ਹੈ, ਤੁਸੀਂ ਉਸ ਚਿੱਠੀ ਤੇ ਇਹਨਾਂ ਨੂੰ ਨੌਕਰੀ ਦਿੰਦੇ ਤੇ ਮੁੜ ਕੇ ਚੱਕ ਕੇ ਲਹਿਰਾਉਂਦੇ ਵੀ ਆਹ ਦੇਖੋ ਬਈ, ਮੈਂ ਇੱਕ ਆਮ ਘਰ ਦਾ ਧੀ ਪੁੱਤ ਮੁੱਖ ਮੰਤਰੀ ਬਣਿਆ ਸੀ, ਜਿਹੜੀਆਂ ਪਿਛਲੀਆਂ ਤਿੰਨ ਸਰਕਾਰਾਂ ਨਹੀਂ ਕਰ ਸਕੀਆਂ, ਮੈਂ ਕਰਕੇ ਦਿਖਾਤਾ, ਨਾਲੇ ਦੁਨੀਆ ਉਹਦੀ ਉਦਾਹਰਨ ਦਿੰਦੀ।
ਅੱਛਾ, ਜਦ ਫੁੱਲ ਚੁੱਕੇ, ਫੁੱਲ ਚੁੱਕ ਕੇ ਮੈਂਨੇ ਗਾਗਰਾਂ ਦੇ ਵਿੱਚ ਪਾ ਦੇ।
ਅੱਛਾ ਜੀ।
ਪਾ ਕੇ ਮੈਂਨੇ ਫੁੱਲ ਉਹਨਾਂ ਕੇ ਗਾਗਰਾਂ ਕੇ ਮੂੰਹ ਬੰਨ੍ਹ ਦੇ।
ਅੱਛਾ ਜੀ।
ਮੂੰਹ ਬੰਨ੍ਹ ਕੇ ਉਹ ਕੋਈ ਤਾਂ ਅਨੰਦਪੁਰ ਸਾਹਿਬ ਨੂੰ ਵਗ ਗਿਆ, ਕੋਈ ਕੀਰਤਪੁਰ ਵਗ ਗਿਆ, ਕੋਈ ਕਿਤੇ ਵਗ ਗਿਆ, ਕੋਈ ਕਿਤੇ ਵਗ ਗਿਆ। ਚਲੋ, ਸਾਰੀਆਂ ਗਾਗਰਾਂ ਵੰਡੀਆਂ ਗਈਆਂ, ਇੱਕ ਗਾਗਰ ਰਹਿ ਗਈ ਭਾਈ ਮੂਲਾ ਸਾਹਿਬ।
ਅੱਛਾ।
ਹਾਂਜੀ।
ਸਰਕਾਰੀ ਕਾਲਜ ਜੀ।
ਅੱਛਾ, ਸਰਕਾਰੀ ਕਾਲਜ ਉੱਥੇ ਵੀ ਗਏ।
ਬਾਕੀ ਜਿਹੜਾ ਚੜ੍ਹਾਵਾ ਚੜ੍ਹਿਆ ਥਾ, ਜੋ ਵੀ ਪੈਸਾ ਇਕੱਠਾ ਹੋਇਆ ਥਾ, ਉਹ ਇਕੱਠਾ ਦੋ ਬੋਰੀਆਂ ਭਰ ਗਈਆਂ ਪੈਸੇ ਨਾਲ।
ਹਾਂਜੀ।
ਉਹ ਸਾਨੇ ਪੈਸੇ ਰੱਖੇ ਨਹੀਂ ਹੈਗੇ।
ਦੋ ਬੋਰੀਆਂ? ਅੱਛਾ।
ਉਹ ਜਿਹੜਾ ਕਾਲਜ ਬਣਿਆ ਭਾਈ ਮੂਲੇ ਕੇ ਲਵੇ, ਸਾਰਾ ਪੈਸਾ ਇਕੱਠਾ ਕਰਕੇ ਅਸੀਂ ਉੱਥੇ ਭੇਜ ਦਿੱਤਾ।
ਹਾਂ ਹਾਂ।
ਮੇਰਾ ਤਾਇਆ ਕਹਿੰਦਾ ਇਹ ਪੈਸੇ ਨਹੀਂ ਰੱਖਣੇ ਆਪਾਂ ਨੇ।
ਤੁਸੀਂ ਉਹ ਪੈਸਾ ਕੁਛ ਨਹੀਂ ਰੱਖਿਆ ਆਪਦੇ ਕੋਲ?
ਕਾਲਜ ਹੀ ਬਣਿਆ ਸੀ, ਉਹ ਪੈਸੇ ਕਾਲਜ ਨੂੰ ਦੇ ਦਿੱਤੇ ਸੀ, ਉਹ ਪੈਸੇ ਨਾਲ ਹੀ ਫਿਰ ਕਾਲਜ ਬਣਿਆ ਸੀ।
ਵੀ ਜ਼ਹਿਰ ਹੈ ਮੈਂ
ਕਿੱਡੀ ਵੱਡੀ ਸੋਚ ਹੈ, ਦੋ ਬੋਰੀਆਂ ਪੈਸਿਆਂ ਦੀਆਂ ਉਸ ਸਮੇਂ ਜਦੋਂ ਗਰੀਬੀ ਚੋਂ ਪਰਿਵਾਰ ਜੂਝ ਰਿਹਾ ਹੈ, ਉਦੋਂ ਉਹਨਾਂ ਨੇ ਭਰ ਕੇ ਦਿੱਤੀਆਂ, ਕਾਲਜ ਬਣਾਇਆ ਯਾਰ।
ਪਰ ਸਾਨੇ ਆਪ ਨਹੀਂ ਰੱਖੇ ਜੀ ਉਹ ਨਾ।
ਤੇ ਅੱਜ ਤੁਸੀਂ ਇਹਨਾਂ ਦਾ ਇਹ ਹਾਲਾਤ ਹੈ ਵੀ
ਅਸੀਂ ਠੋਕਰਾਂ ਖਾਂਦੇ ਫਿਰਦੇ ਹਾਂ, ਦਰ ਦਰ ਕੇ ਤੂੰ ਰੁਲਦੇ ਫਿਰਦੇ ਹਾਂ।
ਜਿਵੇਂ ਇਹ ਤਾਂ ਉਹ ਗੱਲ ਹੋ ਗਈ ਵੀ 100 ਮਣ ਸੋਨਾ ਲੁਟਾਉਣ ਵਾਲੇ ਅੱਜ ਤੋਲਾ ਲੋਹੇ ਪਿੱਛੇ ਤਰਸਦੇ ਫਿਰਦੇ, ਜਿਨ੍ਹਾਂ ਨੇ ਸਾਰਾ ਕੁਝ ਲੁਟਾਤਾ, ਕੁਰਬਾਨੀਆਂ ਦੇਤੀਆਂ।
ਮੇਰੇ 5 ਸਾਲ ਬਿਜਲੀ ਬੋਰਡ 'ਚ ਲੱਗੇ ਹੋਏ ਆ, 5 ਸਾਲ।
ਅੱਛਾ ਜੀ।
ਰਾਸ਼ਟਰਪਤੀ ਤੱਕੜ ਵਗ ਗਿਆ ਮੈਂ।
ਅੱਛਾ।
ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਦਿਖਾ ਰਾਸ਼ਟਰਪਤੀ ਕੇ ਪ੍ਰੂਫ।
ਅੱਛਾ ਜੀ।
ਸਾਡੇ ਕੋਲ ਸਾਰੇ ਪ੍ਰੂਫ ਹੈ, ਉਹ ਦਿਖਾਈ ਜਾਵਾਂਗੇ ਸਾਰੇ।
ਅੱਛਾ ਜੀ। ਕਿੱਡੀ ਵੱਡੀ ਸੋਚ ਹੈ। ਨਹੀਂ, ਅੱਜ ਬੰਦਾ ਆਈ ਲਕਸ਼ਮੀ ਨੂੰ ਕੋਈ ਨਹੀਂ ਮੋੜਦਾ ਹੁੰਦਾ, ਪਰ ਇਹਨਾਂ 'ਚ ਕਿਉਂਕਿ ਉਹੀ ਦੇਸ਼ ਭਗਤਾਂ ਦਾ ਖੂਨ ਹੈ, ਉਹੀ ਅਣਖ ਹੈ, ਇਹ ਆਪਦੇ ਹੱਕ ਹਲਾਲ ਦੀ ਕਮਾਈ ਖਾਣਾ ਚਾਹੁੰਦੇ ਆ। ਸੋ ਮੈਨੂੰ ਤਾਂ ਬਈ ਪਤਾ ਲੱਗਿਆ ਸੀਗਾ ਜਦੋਂ, ਮੇਰੀ ਮਰਜ਼ੀ, ਮੇਰੇ ਮਨ 'ਚ ਇਹੀ ਸੀ ਵੀ ਹਾਲਾਂਕਿ ਬਲਬਲੇ ਬੜੇ ਸੀ ਵੀ ਯਾਰ ਕੀ ਕਰ ਸਕਦੇ ਆ, ਆਪੋਜੀਸ਼ਨ 'ਚ ਬੈਠੇ ਆ।
ਹਾਂਜੀ। ਹਾਂਜੀ।
ਠੀਕ ਹੈ ਨਾ? ਪਰ ਮੈਂ ਕਿਹਾ ਯਾਰ ਜੇ ਇਹੀ ਸੋਚ ਕੇ ਬੈਠੇ ਰਹੇ ਵੀ ਫਲਾਨਾ ਕੀ ਕਹੂਗਾ, ਢਿਮਕਾ ਕੀ ਕਹੂਗਾ, ਸਰਕਾਰ ਨਹੀਂ, ਫਲਾਨਾ ਨਹੀਂ, ਵੀ ਫਿਰ ਤਾਂ ਅਸੀਂ ਵੀ ਉਹਨਾਂ ਲੋਕਾਂ ਵਰਗੇ ਹੀ ਹੋ ਗਏ ਜਿਹੜੇ ਘਰਾਂ 'ਚੋਂ ਬਹਿ ਕੇ ਇਕੱਲੇ ਚੀਚੀ ਨੂੰ ਖੂਨ ਲਾ ਕੇ ਕ੍ਰਾਂਤੀਕਾਰੀ ਜਾਂ ਫੇਸਬੁੱਕ ਤੇ ਕ੍ਰਾਂਤੀਕਾਰੀ ਬਣਨ ਵਾਲੇ, ਵੀ ਹੋਰ ਨਹੀਂ ਕੁਝ, ਘੱਟੋ ਘੱਟ ਜਾ ਕੇ ਹਾਅ ਦਾ ਨਾਅਰਾ ਤਾਂ ਮਾਰ ਸਕਦੇ ਆ ਯਾਰ, ਘੱਟੋ ਘੱਟ ਤੁਹਾਡੀ ਜਾ ਕੇ ਆਵਾਜ਼ ਤਾਂ ਲੋਕਾਂ ਤੱਕ ਪਹੁੰਚਾ ਸਕਦੇ ਆ। ਹਾਂਜੀ।
ਹਮ ਅਰੋੜਾ ਜਮਾ ਜ਼ੀਰੋ ਤੇ ਹੈ ਜੀ, ਕਿਸੇ ਨੂੰ ਨਹੀਂ ਪੁੱਛਦਾ ਹੈ।
ਅੱਛਾ ਜੀ।
ਘੱਟ ਤੇ ਘੱਟ ਮੈਂ 3 ਸਾਲ ਹੋ ਗਏ ਮੈਨੂੰ ਮਗਰ ਫਿਰਦੇ, 3 ਸਾਲ ਹੋ ਗਏ ਮੈਨੂੰ ਇਸਕੇ ਮਗਰ ਫਿਰਦੇ ਨੂੰ।
ਅੱਛਾ ਜੀ।
ਕੋਈ ਮੈਂ 40-50 ਚਿੱਠੀਆਂ ਫੜਾਇਆ।
40-50 ਚਿੱਠੀਆਂ ਫੜਾਇਆ?
ਹਾਂ, ਕੋਈ ਸੁਣਵਾਈ ਨਹੀਂ ਹੈਗੀ। ਪਤਾ ਨਹੀਂ ਕਿਆ ਕਰਦੇ ਆ, ਕਿਆ ਨਹੀਂ। ਫੋਟੋ ਸਟੇਟ ਵਾਲਾ ਵੀ ਅੱਕ ਗਿਆ, ਕਹਿੰਦੇ ਤੁਹਾਡੇ ਕੰਮ ਹੋਏ ਨਹੀਂ ਹੈਗੇ, ਕਿੰਨੀਆਂ ਫੋਟੋ ਸਟੇਟਾਂ ਕਰਾ ਕੇ ਦਿੰਦਾ ਤੂੰ। ਮੈਂ ਤੁਹਾਨੂੰ ਤਾਂ ਪੈਸੇ ਚਾਹੀਦੇ, ਮੈਂ ਕਿਹਾ ਫੋਟੋ ਸਟੇਟ ਕਰ ਦਿਓ। ਉਹ ਅੱਜ ਤੱਕ ਮੈਨੂੰ ਕੁਛ ਨਹੀਂ ਕਰਿਆ। ਮੈਂ ਜਦ 31 ਜੁਲਾਈ ਹੋਣੀ ਸੀ, 31 ਜੁਲਾਈ ਤੇ ਮੈਂ ਥੋੜ੍ਹੇ ਜਿਹੇ ਦਿਨਾਂ ਬਾਅਦ ਮੈਂ ਅਮਨ ਜੀ ਨੂੰ ਫੜਾਇਆ ਚਿੱਠੀ ਵੀ ਮੇਰਾ ਕੰਮ ਕਰਾ ਦਿਓ ਤੁਸੀਂ, ਮਾਨ ਸਾਹਿਬ ਆਉਣਗੇ ਉੱਥੇ।
ਉਹ ਵੀ ਨਹੀਂ ਹੋਇਆ, ਲੈ ਕੇ ਨਹੀਂ ਗਿਆ ਗਾ। ਦੱਸੋ, ਐਡਾ ਬੜਾ ਧੋਖਾ ਕਰ ਰਿਹਾ ਹੈ। ਬਾਕੀ ਬੰਦੇ ਬੈਠੇ ਉੱਥੇ ਖੱਬਲ ਪਰ, ਉੱਥੇ ਅੰਦਰ ਉਸਕੇ ਪਾਰਕ 'ਚ ਉੱਥੇ ਬੰਦੇ ਬੈਠੇ। ਕਹਿੰਦਾ ਹਾਂਜੀ ਤੁਸੀਂ ਕਾਸ ਨੂੰ ਆਏ ਹੋ? ਕਹਿੰਦਾ ਉਰੇ ਕੀ ਭਾਲਦਾ ਤੂੰ ਯਾਰ? ਇਹ ਤਾਂ ਕਹਿੰਦਾ ਕਿਸੇ ਨੂੰ ਕੁਛ ਨਹੀਂ ਕਰਦਾ ਕਿਸੇ ਦਾ, ਅਸੀਂ ਵੀ ਕਹਿੰਦਾ ਆਏ ਹਾਂ, ਅਸੀਂ ਵੀ ਖਾਲੀ ਮੁੜ ਰਹੇ ਹਾਂ।
ਅੱਛਾ, ਉੱਥੇ ਹੀ ਬੈਠੇ ਬੰਦੇ ਕਹਿੰਦੇ?
ਹਾਂਜੀ, ਬੰਦੇ ਬੈਠੇ ਸੀ ਜੀ ਅੰਦਰ। ਸਭ ਨੂੰ ਕਹਿੰਦੇ ਮਿੱਠੀਆਂ ਗੋਲੀਆਂ ਦੇ ਦੇ ਕੇ ਤੋਰੀ ਜਾਂਦੇ ਆ, ਕੁਛ ਨਹੀਂ ਕਰਦੇ ਕਿਸੇ ਨੂੰ, ਨਾ ਤਾਂ ਉਹ ਪੀਏ ਕਰੇ ਨਾ ਉਹ ਕਰੇ, ਕੁਛ ਨਹੀਂ ਕਰਦਾ ਕੋਈ ਕਿਸੇ ਦਾ। ਹਾਂਜੀ, ਮੈਨੂੰ 3 ਸਾਲ ਹੋ ਗਏ ਇਸਕੇ ਮਗਰ ਫਿਰਦੇ ਨੂੰ। ਬਲਕਿ ਉੱਥੇ ਇੱਕ ਪੁਲਿਸ ਵਾਲਾ ਖੜਿਆ ਬਾਹਰ ਮੂਹਰੇ, ਮੈंने ਉਸ ਨੂੰ ਵੀ ਦਿਖਾਈ ਹੈ ਅਰਜੀ। ਕਹਿੰਦਾ ਕਮਾਲ ਯਾਰ, ਕਹਿੰਦਾ ਨੌਕਰੀ ਆਈ ਪਈ ਆ, ਇੱਕ ਫੋਨ ਨਾਲ ਕੰਮ ਹੋਣ ਵਾਲਾ। ਮੈਂ ਹੈਰਾਨ ਰਹੀ ਜਾਂਦਾ। ਕਹਿੰਦਾ ਅਮਨ ਜੀ ਨੂੰ ਕਹਿੰਦਾ ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਆ। ਕਹਿੰਦਾ ਇਹ ਤਾਂ ਜਮੀ ਗੱਲ ਹੀ ਨਹੀਂ ਕਰਦਾ। ਬਾਕੀ ਮੈਨੂੰ ਕਾਰ ਕੇ ਥੱਲੇ ਦੇ ਦਿੰਦਾ ਜੀ, ਮੈਨੂੰ ਕਾਰ ਕੇ ਥੱਲੇ ਦੇ ਦਾ। ਮੈਂ ਜਦ ਅਰਜੀ ਫੜਾਉਣ ਲੱਗਿਆ, ਮੈਂ ਤਾਂ ਉਹੀ ਦੱਬ ਦੇ ਥਾ, ਇਹ ਮੁੰਡੇ ਨੇ ਕਢਾਇਆ ਕਰਦੇ।
ਅੱਛਾ।
ਜਦ ਕਾਰ ਚੱਲੀ ਆ ਉੱਥੇ ਦੇ ਕਰਦੇ ਕੇ ਬਸ ਮੇਰੇ ਪੈਰ ਥੱਲੇ ਆ ਗਏ ਤੇ ਫੜ ਕੇ ਮੈਨੂੰ ਉਸਨੇ ਖਿੱਚਿਆ ਗੱਦ ਕੇ ਬਾਂਹ ਤੇ ਫੜ ਕੇ, ਕਹਿੰਦਾ ਇੱਧਰ ਹੋ ਜਾ, ਇੱਧਰ ਹੋ ਜਾ ਤੂੰ। ਮੈਨੂੰ ਥੱਲੇ ਦੇ ਥਾ ਕਾਰ ਕੇ, ਬਚ ਗਿਆ ਬਸ ਮੈਂ ਉੱਥੇ।
ਅੱਛਾ ਜੀ।
ਹਾਂਜੀ ਹਾਂਜੀ।
ਚਲੋ ਇਹ ਤਾਂ ਬਹੁਤ ਵੱਡੀ, ਬਹੁਤ ਵੱਡੀ, ਹਾਂ।
ਇੰਨਾ ਹੰਕਾਰ ਹੈ ਇਸ ਬੰਦੇ 'ਚ, ਹੰਕਾਰ ਹੈ ਬਹੁਤ ਇਸ ਦਾ, ਬਹੁਤ ਹੰਕਾਰ ਬਹੁਤ ਇਸ ਦਾ। ਉਰੇ ਆਇਆ, ਉਰੇ ਸਰ ਨੇ ਬੁਲਾ ਲਿਆ, ਉਰੇ ਟੋਬਾ ਹੁੰਦਾ ਸੀ। ਉਹ ਇੱਕ ਜਨਾਨੀ ਬੋਲ ਵੀ ਵਿੱਚ, ਕਹਿੰਦੀ ਅਮਨ ਜੀ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਸਾਡੇ ਟੋਏ ਬੰਦ ਕਰਾ ਦਿਓ। ਕਿਉਂ ਬੀਬੀ ਵੋਟਾਂ ਪਾਈਆਂ ਤੁਹਾਨੇ, ਕਾਸ ਤੇ ਮੈਨੂੰ ਮੰਤਰੀ ਬਣਾਇਆ? ਗਲਤ ਕਰਕੇ ਤੁਸੀਂ ਕੰਮ, ਇਹ ਕੰਮ ਨਹੀਂ ਕਰਨਾ ਹੁਣ ਤੁਹਾਨੇ।
ਅੱਛਾ।
ਸਾਰੇ ਮਹੱਲੇ ਨੂੰ ਪੁੱਛ ਲਓ, ਸਾਰਾ ਮਹੱਲਾ ਕਹੇਗਾ ਵੀ ਹਾਂ ਨੂੰ ਕਹਿ ਕੇ ਗਿਆ ਉਹ।
ਅੱਛਾ।
ਹਾਂ ਜੀ, ਇੰਨੀ ਗੱਲ ਕਹਿ ਕੇ ਗਿਆ, ਕਿਉਂ ਤੁਹਾਨੇ ਮੈਨੂੰ ਮੰਤਰੀ ਬਣਾਇਆ, ਕਾਸ ਤੇ ਬਣਾਇਆ? ਤੁਸੀਂ ਤਾਂ ਬੋਲੀ ਸੀ ਬੀਬੀ, ਕਹਿੰਦਾ ਮੈਨੂੰ ਮੰਤਰੀ ਬਣਾ ਦਿਆ।
ਐਂ ਕਿਹਾ ਜੀ?
ਹਾਂ ਜੀ, ਅੱਗੇ ਉਹਨਾਂ ਮੈਨੂੰ ਵੋਟਾਂ ਪਾਈਓ। ਇੰਨਾ ਹੰਕਾਰਿਆ ਫਿਰਦਾ ਇਹ ਬੰਦਾ।
ਦੱਸੋ ਕਿੱਡੀ ਵੱਡੀ ਹੈ ਤਾਂ ਫਿਰ ਯਾਰ।
ਹਾਂਜੀ, ਦੱਸੋ ਜੀ।
ਤੇ ਆਪਾਂ ਜੀ ਵੈਸੇ ਤੁਸੀਂ udham singh ji ਦੇ ਜਿਹੜੇ ਸਿਸਟਰ ਸੀਗੇ, ਉਹ ਉਹਨਾਂ ਦੇ ਤੁਸੀਂ ਉਹ ਦਾਦੀ ਜੀ ਲੱਗਦੇ
ਹਾਂਜੀ ਹਾਂਜੀ,
ਪੋਤਾ ਜੀ, ਪੋਤਾ।
ਸੀ, ਤੁਸੀਂ ਪੋਤੇ ਹੋ ਉਹਨਾਂ ਦੇ?
ਹਾਂਜੀ, ਉਹਨਾਂ ਦੇ ਪੁੱਤ ਨੇ ਪਾਪਾ ਜੀ।
ਹਾਂਜੀ ਹਾਂਜੀ।
ਰੀਅਲ ਉਹਨਾਂ ਦੇ ਜਿਹੜੇ ਸਿਸਟਰ ਸੀ। ਇਹ ਚਿੱਠੀ ਸੀ ਜੀ ਜਿਹੜੀ ਦੇਣ ਦਾ ਰੌਲਾ ਪਿਆ ਸਾਰਾ, ਇਹ ਚਿੱਠੀ ਦੇਣਾ ਚਾਹੁੰਦੇ ਸੀ ਜਿਹਦੇ ਪਿੱਛੇ ਇੱਕ ਦੇਸ਼ ਭਗਤ ਦੇ ਪਰਿਵਾਰ ਦੇ ਵਾਰਸ ਦੀ ਅੱਖਾਂ 'ਚ ਹੰਝੂ ਆਏ।
ਹਾਂ, ਇਸ ਕਰਕੇ ਰੌਲਾ ਪਿਆ ਸਾਰਾ। ਹਾਂਜੀ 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 ਹਾਂਜੀ।
ਕਿੱਡੀ ਕੁ ਵੱਡੀ ਗੱਲ ਸੀ ਅਗਰ ਇੱਕ ਚਿੱਠੀ ਫੜਾ ਦਿੰਦੇ ਆ।
ਆਹ ਲਕੀਰ ਮਾਰੀ ਪਿਆ ਡੀਸੀ ਦੀ, ਕਹਿੰਦਾ ਮਾਨ ਸਾਹਿਬ ਤੇ ਫੋਨ ਕਰਾ ਦਿਓ, ਮੈਂ ਨੌਕਰੀ ਦੇ ਦਿੰਦਾ। ਆਹ ਲਕੀਰ ਮਾਰੀ ਪਿਆ ਡੀਸੀ ਨੇ ਮਾਰੀ ਆ ਲਕੀਰ,
ਅੱਛਾ ਜੀ।
ਇਹ ਲਕੀਰ ਕਿਹਨਾਂ ਨੇ ਮਾਰੀ ਆ ਜੀ?
ਡੀਸੀ ਨੇ ਮਾਰੀ ਸੀ ਲਕੀਰ ਜੀ। ਹਾਂ
ਕਹਿੰਦੇ ਡੀਸੀ ਸਾਹਿਬ ਨੇ ਲਕੀਰ ਮਾਰੀ ਹੈ। ਡੀਸੀ ਸਾਹਿਬ ਨੇ ਮਾਰੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਕੀ ਕਹਿੰਦੇ ਸੀ ਉਹ?
ਕਹਿੰਦੇ ਵੀ ਤੁਹਾਡੀ ਨੌਕਰੀ ਆ ਗਈ, ਤੁਸੀਂ ਫੋਨ ਕਰਾ ਦਿਓ ਉੱਪਰ ਤੇ।
ਅੱਛਾ, ਦੱਸੋ ਯਾਰ।
ਹਾਂ, ਮੰਤਰੀ ਦੇ ਵੀ ਅਸੀਂ ਨੌਕਰੀ ਦੇ ਦਿੰਦੇ ਹਾਂ, ਇੱਕ ਫੋਨ ਨਾਲ ਕੰਮ ਹੋਣ ਵਾਲਾ। ਬਾਕੀ ਆ ਦੇਖੋ ਲੈਟਰ ਰਾਸ਼ਟਰਪਤੀ ਤੱਕ ਵੀ ਜਾਏ। ਦਿੱਲੀ ਧਰਨਾ ਲਾ ਕੇ ਆਇਆ ਮੈਂ 10 ਦਿਨ ਉੱਥੇ ਮੈंने ਧਰਨਾ ਲਾਇਆ।
ਅੱਛਾ ਜੀ। ਅੱਛਾ।
ਰਾਤ ਨੂੰ ਅਸੀਂ ਗੁਰਦੁਆਰੇ ਮੈਂ ਰਾਤ ਕੱਟਦੇ ਸੀ ਉੱਥੇ। ਸਮਝ ਸਾਡੇ ਫਿਰ ਥੋੜ੍ਹੇ ਜਿਹੇ ਦਿਨ ਰਹਿ ਗਏ, ਫਿਰ ਅਸੀਂ ਆ ਗਏ। ਪੁਲਿਸ ਵਾਲੇ ਕਹਿੰਦੇ ਵੀ ਉਰੇ ਨਾ ਬੈਠੋ, ਤੁਸੀਂ ਵਗ ਜਾਓ, ਵੀ ਉਰੇ ਤੁਹਾਡੇ ਕਾਰਵਾਈ ਹੋ ਜਾਏਗੀ। ਫਿਰ ਅਸੀਂ ਉੱਥੇ ਉੱਠ ਕੇ ਅਸੀਂ ਘਰ ਨੂੰ ਆ ਗਏ। ਮੈਂ ਉੱਥੇ ਬਿਮਾਰ ਹੋ ਗਿਆ ਜੀ, ਉੱਥੇ ਕਮਰਾ ਨਹੀਂ ਮੈਨੂੰ ਦਿੱਤਾ ਕਿਸੇ ਨੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਉੱਥੇ ਤਾਂ ਮੈਂ ਘਰੇ ਆ ਗਿਆ ਬਸ।
ਇੱਕ ਭਾਜੀ, ਇੱਕ ਸਭ ਤੋਂ ਬੜੀ ਸਾਡੀ ਦੇਖੋ, ਅਸੀਂ ਤਾਂ ਇੱਕ ਨੌਕਰੀ ਦਾ ਲੈਟਰ ਅਤੇ ਇੱਕ ਮੰਗ ਸਾਡੀ ਕਿਸੇ ਵੀ ਸ਼ਹੀਦ ਊਧਮ ਸਿੰਘ ਦਾ, ਜਿਵੇਂ ਸਰਕਾਰੀ ਦਫ਼ਤਰਾਂ 'ਚ ਫੋਟੋਆਂ ਲੱਗੀਆਂ ਨੇ ਭਗਤ ਸਿੰਘ ਜੀ, ਅੰਬੇਦਕਰ ਸਾਹਿਬ ਜੀ, ਊਧਮ ਸਿੰਘ ਦੀ ਫੋਟੋ ਨਹੀਂ ਲਾਈ। ਅਸੀਂ ਪਹਿਲਾਂ ਵੀ ਇਸ ਚੀਜ਼ ਦੀ ਬੜੀ ਗੱਲ ਚੱਕੀ ਹੈ ਜੀ, ਉਹ 'ਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿ ਉਹ ਸ਼ਹੀਦ ਨਹੀਂ ਹੈ ਜੀ? ਉਹਨਾਂ ਨੇ ਕੁਰਬਾਨੀ ਨਹੀਂ ਕੀਤੀ ਜੀ? ਇਹ ਸ਼ਹੀਦ ਨਾਲ ਕਾਹਦੇ?
ਨਾਲੇ ਇਹ ਤਾਂ ਕੋਈ ਬੜਾ ਔਖਾ ਕੰਮ ਨਹੀਂ, ਹਾਂ ਵੀ ਇੱਕ ਫੋਟੋ ਹੀ ਲਾਉਣੀ ਹੈ।
ਹਾਂਜੀ, ਉਹਨਾਂ ਨਾਲ ਜਦੋਂ ਕਿ ਮਾਨਸਾ ਜਮ੍ਹਾਂ ਲੱਗ ਲਵੇ ਨੇ ਹੈਗੇ ਜੀ, ਸੁਨਾਮ ਤੋਂ ਕੋਈ ਦੂਰ ਨਹੀਂ, ਉਹਨਾਂ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ? ਕਿ ਉਹ ਕੁਰਬਾਨੀ ਨਹੀਂ ਕੀਤੀ ਉਹਨਾਂ ਨੇ?
ਬਿਲਕੁਲ ਠੀਕ ਹੈ ਗੱਲ, ਕੋਈ ਜ਼ਿਆਦਾ
ਉਹਨਾਂ ਦੀ ਫੋਟੋ ਵੀ ਲਾਣੀ ਲਾਜ਼ਮੀ ਬਣਦੀ ਹੈ। ਜਦੋਂ ਅਸੀਂ ਜਾਂਦੇ ਹਾਂ, ਸਾਡਾ ਬੜਾ ਮਨ ਦੁਖਦਾ ਜੀ ਵੀ ਉਹ 'ਤੇ ਫੋਟੋ ਜੀ ਉਹਦੀ ਫੋਟੋ ਨਹੀਂ ਹੈਗੀ।
ਭਾਜੀ 70 ਗਜ ਜਗ੍ਹਾ ਜਿਹੜੀ 'ਚ ਅਸੀਂ ਬੈਠੇ ਹਾਂ, ਇੱਕ ਕਮਰੇ 'ਚ ਆ ਮੁੰਡਾ ਦਾ, ਇੱਕ ਪਰਲੇ 'ਚ ਰਹਿੰਦਾ, ਜਗ੍ਹਾ ਵੀ ਹੈ ਨਹੀਂ ਸਾਡੇ ਕੋਲ, ਤਾਂ ਘਰ ਵੀ ਨਹੀਂ, ਕੁਛ ਨਹੀਂ।
ਅੱਛਾ, ਇਹ ਸਿਰਫ 70 ਗਜ ਜਗ੍ਹਾ।
ਇਹ ਵੀ ਬਾਹਰੋਂ ਪਵਾਇਆ ਕਿਸੇ ਨੇ। ਉਹ ਕਿਤਾਬ ਪਈ ਆ ਉੱਥੇ, ਕਿਤਾਬ ਚੱਕ ਕੇ ਦਿਖਾ।
ਅੱਛਾ।
ਕਿਤਾਬ ਪਈ ਆ ਉੱਥੇ, ਉਹ ਕਿਤਾਬ 3-3, 4-4 ਹਜ਼ਾਰ ਦਾ ਕੀ ਵੇਚ ਕੇ ਉਸਨੇ, ਜਿਹੜਾ ਬੰਦਾ ਦਿੱਲੀ ਤੇ ਆਇਆ ਤਾ ਜੀ ਉਹ, ਉਸਨੇ ਪੈਸੇ ਇਕੱਠੇ ਕਰਕੇ, ਉਰੇ ਪਾਣੀ ਖੜਦਾ ਸੀ ਸਾਰੇ ਅੰਦਰ, ਉਸਨੇ ਪੈਸੇ ਇਕੱਠੇ ਕਰਕੇ ਸਾਡਾ ਮਕਾਨ ਤਾਂ ਪਵਾਇਆ ਜੀ।
ਅੱਛਾ ਜੀ। ਅੱਛਾ।
ਮੇਰੀਆਂ ਦਿਹਾੜੀ ਵਾਲੀਆਂ ਫੋਟੋਆਂ ਦੇਖ ਲਓ, ਮੈਂ ਦਿਹਾੜੀ ਕਰਦਾ ਜੀ।
ਕਿੱਥੇ ਕਿੱਥੇ ਪਈ ਹੈ ਜੀ?
ਦਿਖਾਈ ਮੇਰੇ ਫੋਟੋ ਉੱਧਰ ਪਈ ਆ ਨਾਲ ਹੀ।
ਦੇਖਿਓ ਬੇਟਾ। ਅੱਛਾ, ਇਹ ਕਿਤਾਬ ਦੀ ਜਿਹੜੀ ਕਮਾਈ ਆਈ ਉਹਦੇ ਵਿੱਚੋਂ ਅਗਲੇ ਨੇ ਘਰ ਪਵਾ ਕੇ ਦਿੱਤਾ।
ਹਾਂਜੀ ਹਾਂਜੀ ਹਾਂਜੀ, ਵੇਚ ਵੇਚ ਕੇ ਕਿਤਾਬ ਮੈਂ 3-3 ਹਜ਼ਾਰ ਕੀ ਆ।
ਬਹੁਤ ਵੱਡੀ ਗੱਲ ਹੈ ਜੀ।
ਮੈਂ ਦਿਹਾੜੀ ਕਰਦਾ ਜੀ, ਮੇਰੇ ਦਿਹਾੜੀ ਵਾਲੀਆਂ ਫੋਟੋ ਦੇਖ ਲਓ। ਆਹ ਦੇਖ ਲਓ ਮੇਰਾ ਹਾਲ ਕਿਆ, ਰੋਡ ਟੁੱਟ ਰਿਹਾ ਵਾ ਬੈਠਾ ਦੇਖੋ।
ਇਹ ਕਿਹੜੇ ਸਾਲ ਦੀ ਫੋਟੋ ਹੈ ਜੀ? 2005-6 ਦੀ ਹੈ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪੂਰੀ ਸਟਾਰਟਿੰਗ ਤੋਂ ਗੋਰਿਆਂ ਤੋਂ ਲੈ ਕੇ, Forgotten Indian Heroes and Martyrs the Neglected Descendants.
ਹਾਂਜੀ।
ਵੈਸੇ ਬੜਾ ਸਹੀ ਇਹਨਾਂ ਨੇ ਨਾਮ ਰੱਖਿਆ ਜੀ ਕਿਤਾਬ ਦਾ, ਮੈਂ ਦਿਖਾਉਣਾ ਚਾਹੂੰਗਾ, Forgotten Indian Heroes and Martyrs Their Neglected Descendants। ਸਾਡੇ ਦੇਸ਼ ਦੇ ਜਿਹੜੇ ਭੁੱਲੇ ਜਾ ਚੁੱਕੇ ਹੈ ਉਹ ਸਾਡੀ ਸ਼ਹੀਦ ਤੇ ਸਾਡੇ ਹੀਰੋਜ਼ ਤੇ ਉਹਨਾਂ ਦੇ ਅੱਗੇ ਨਜ਼ਰਅੰਦਾਜ਼ ਕਰੇ ਹੋਏ ਵਾਰਸ। ਤੇ ਉਹੀ ਅੱਜ ਕਿਤਾਬ ਦੁਬਾਰਾ ਯਾਦ ਕਰਾਤੀ ਜਦੋਂ ਇਹਨਾਂ ਨੂੰ ਚੱਕ ਕੇ ਸਟੇਜ ਤੋਂ ਥੱਲੇ ਲਾਤਾ ਯਾਰ, ਕਮਰੇ ਦੇ ਵਿੱਚ ਬੰਦ ਕਰਤਾ। ਇੱਕ ਤੁਸੀਂ ਉਸ ਸ਼ਹੀਦ ਦੇ ਦਿਹਾੜੇ ਤੇ ਉਸ ਦੇ ਲਾਣੇ ਦੇ ਅੱਖਾਂ 'ਚ ਹੰਝੂ ਦੇ ਕੇ ਚਲੇ ਗਏ ਹੋ। ਇਹ ਤੋਂ ਵੱਧ ਨੈਗਲੈਕਟ ਹੋਰ ਕੀ ਹੋ ਸਕਦੀ ਹੈ? ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ, ਸ਼ਰਮ। ਮੈਂ ਫੇਰ ਕਹਿ ਰਿਹਾ, ਇਹੀ ਕਦਮ ਨੇ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਿਤ ਕਰਨਗੇ ਦੇਸ਼ ਭਗਤ ਬਣਾਉਣ ਲਈ ਜਾਂ ਦੇਸ਼ ਦਰੋਹੀ ਬਣਾਉਣ ਲਈ। ਬਸ ਮੈਂ ਆਪਣੇ ਵਿਊਅਰਸ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਦੇ ਵਿੱਚ ਤੁਸੀਂ ਉਤਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਆਵਾਜ਼ ਉਠਾਓ।
ਹਾਂਜੀ।
ਸੋਸ਼ਲ ਮੀਡੀਆ ਦਾ ਯੁੱਗ ਹੈ, ਭੈਣ ਭਰਾਵਾਂ ਨੂੰ ਕਹੂੰਗਾ ਘੱਟੋ ਘੱਟ ਹੋਰ ਨਹੀਂ ਕੋਈ ਸੋਸ਼ਲ ਮੀਡੀਆ ਤੇ ਸਰਕਾਰ ਨੂੰ ਟੈਗ ਕਰ ਕਰਕੇ ਇੰਨਾ ਪਾਓ, ਵੀਡੀਓ ਨੂੰ ਇੰਨਾ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਜਿੱਥੇ ਸਰਕਾਰ ਝਾਕੇ ਉਹਨੂੰ ਇਹੀ ਨਜ਼ਰ ਆਵੇ ਵੀ ਦੇਸ਼ ਭਗਤਾਂ ਦਾ ਸਨਮਾਨ ਕਰੋ, ਦੇਸ਼ ਭਗਤਾਂ ਦਾ ਸਨਮਾਨ ਕਰੋ। ਅਸੀਂ ਹੈਸ਼ਟੈਗ ਵੀ ਚਲਾਵਾਂਗੇ, #RespectFreedomFighters। ਉਮੀਦ ਕਰਦੇ ਹਾਂ ਸਾਰੇ ਉਸ ਹੈਸ਼ਟੈਗ ਨੂੰ ਯੂਜ਼ ਕਰਕੇ ਤੁਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਓਗੇ, ਤਾਂ ਕਿ ਇਕੱਲੇ ਅੱਜ ਗੱਲ udham singh ji ਦੇ ਪਰਿਵਾਰ ਦੀ ਨਹੀਂ, ਜਿਵੇਂ ਆਹ ਕਿਤਾਬ ਭਰੀ ਪਈ ਹੈ, ਇਸ ਤਰ੍ਹਾਂ ਦੀ ਕਿੰਨੀਆਂ ਦਾਸਤਾਨਾਂ ਨੇਗੀਆਂ ਜਿਹੜੇ ਦੇਸ਼ ਭਗਤਾਂ ਦੇ ਪਰਿਵਾਰ, ਦੇਸ਼ ਭਗਤਾਂ ਦੇ ਵਾਰਸ ਸ਼ਾਇਦ ਆਪਦੇ ਮਨ ਦੇ ਵਿੱਚ ਇਹ ਸੋਚਦੇ ਹੋਣਗੇ ਵੀ ਯਾਰ ਕਿੱਥੇ ਸਾਡੇ ਲਾਣਿਆਂ ਨੇ ਆਹ ਕਰਤਾ। ਸੋ ਉਹਨਾਂ ਦੀ ਉਹ ਨਮੋਸ਼ੀ ਨੂੰ ਖੁਸ਼ੀ ਦੇ ਵਿੱਚ ਵੰਡਣ ਲਈ ਆਓ ਆਪਾਂ ਸਾਰੇ ਦੇਸ਼ ਦੇ ਜਿਹੜੇ ਕਰੋੜਾਂ ਲੋਕ ਆ ਇਕੱਠੇ ਹੋ ਕੇ ਅਗਰ ਇੱਕ ਸੁਰ ਦੇ ਵਿੱਚ ਆਵਾਜ਼ ਉਠਾਵਾਂਗੇ ਤਾਂ ਵੱਡੀ ਤੋਂ ਵੱਡੀ ਸਰਕਾਰਾਂ ਨੂੰ ਸੁਣਨਾ ਪਊਗਾ, ਝੁਕਣਾ ਪਊਗਾ। ਸਮਝ ਲਓ ਇੱਕ ਦੂਸਰੀ ਆਜ਼ਾਦੀ ਦੀ ਲੜਾਈ ਹੈ, ਇਹ ਸਾਡੀ ਹੱਕਾਂ ਦੀ ਆਜ਼ਾਦੀ ਦੀ ਲੜਾਈ ਹੈ, ਸਾਡੇ ਬੋਲਣ ਦੇ ਹੱਕਾਂ ਦੀ ਆਜ਼ਾਦੀ ਦੀ ਲੜਾਈ ਹੈ। ਉਮੀਦ ਕਰਦਾ ਇਹਦੇ ਵਿੱਚ ਤੁਸੀਂ ਸਾਰੇ ਜਣੇ ਸਾਡਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਮੈਨੂੰ ਬਹੁਤ ਚੰਗਾ ਲੱਗਿਆ ਜੀ ਮਿਲ ਕੇ।
ਇਹ ਭਾਈ ਉਹਨਾਂ ਦਾ ਸਨਮਾਨ ਕਰੋ, ਤੁਸੀਂ ਕ੍ਰਾਂਤੀਕਾਰੀ ਪਰਿਵਾਰ ਚੋਂ ਜੀ, ਸਾਡਾ ਹੱਕ ਬਣਦਾ ਜੀ।
ਕੱਲ ਨਹੀਂ ਕਿਵੇਂ ਤੁਸੀਂ ਆ ਗਏ।
ਤੁਸੀਂ ਪਾ ਦਿਓ ਜੀ।
ਅਸੀਂ ਖੁਸ਼ ਹੋ ਕੇ ਕਰਦੇ ਸਨਮਾਨ ਤੁਹਾਡਾ ਜੀ।
ਬਹੁਤ ਤੁਹਾਡਾ ਧੰਨਵਾਦ ਜੀ।
ਤੁਸੀਂ ਐਡੀ ਦੂਰ ਤੇ ਆਏ, ਕਿੰਨਾ ਤੁਹਾਡਾ ਉਹ ਹੋਇਆ।
ਤੁਹਾਨੂੰ ਪਤਾ ਨਹੀਂ ਮੇਰੇ ਲਈ ਇਹ ਕਿੰਨੇ ਕਿ ਇਹਦਾ ਮੁੱਲ ਹੀ ਨਹੀਂ ਕੋਈ, ਕਿਉਂਕਿ ਤੁਸੀਂ ਮੈਨੂੰ ਇਸ ਲਈ ਦਿੱਤਾ ਕਿਉਂਕਿ ਇੱਕ ਫਰੀਡਮ ਫਾਈਟਰ ਪਰਿਵਾਰ ਚੋਂ ਇੱਕ ਫਰੀਡਮ ਫਾਈਟਰ ਪਰਿਵਾਰ ਨੇ ਦਿੱਤਾ। ਇਹ ਤਾਂ ਸਿਰ ਮੱਥੇ ਹੈ ਜੀ, ਬਹੁਤ ਵੱਡਾ, ਇਹਦਾ ਮੁੱਲ ਹੀ ਨਹੀਂ ਕੋਈ। ਬਹੁਤ ਬਹੁਤ ਧੰਨਵਾਦ। ਜਿਹੜੀ ਆ ਮੁਸਕਰਾਹਟ ਹੈ ਨਾ ਤੁਹਾਡੇ ਚਿਹਰੇ ਤੇ, ਇਹ ਮੁਸਕਰਾਹਟ ਐਂ ਬਰਕਰਾਰ ਰੱਖਣੀ ਹੈ, ਠੀਕ ਹੈ ਨਾ? ਇਹ ਮੁਸਕਰਾਹਟ ਜਾਣੀ ਨਹੀਂ ਚਾਹੀਦੀ। ਆਪਾਂ ਦੇਸ਼ ਭਗਤਾਂ ਦੇ ਵਾਰਸ ਹਾਂ।
ਹਾਂ ਨਾ, ਠੀਕ ਹੈ ਜੀ।
ਹੱਸ ਕੇ ਔਖਾਂ ਨੂੰ ਮੱਥਾ ਲਾਉਣ ਵਾਲੇ ਆ। ਤਕੜੇ ਹੋ ਕੇ ਰਹਿਣਾ, ਹੌਸਲਾ ਨਹੀਂ ਹਾਰਨਾ ਹੈ। ਰੱਬ ਮਿਹਰ ਕਰੂਗਾ ਜੀ ਸਾਰਾ। ਹਾਂਜੀ, ਤੁਹਾਡਾ ਕੀ ਨਾਮ ਹੈ ਜੋਧਾ ਸਿੰਘ? ਹੈ ਰਾਜਵੀਰ। ਕਿਹਦਾ ਬੇਟਾ ਹੈ? ਤੁਹਾਡਾ ਬੇਟਾ ਹੈ? ਅੱਛਾ, ਤੇ ਤੇਰਾ ਗੁੜੀਆ ਕੀ ਦੱਸਿਆ ਸੀ ਨਾਮ? ਕਮਲ ਤੇ ਰਾਜਵੀਰ, ਕੀ ਬਾਤ ਹੈ। ਇਹ ਸਾਡੀ ਅਗਲੀ ਯੋਧਿਆਂ ਦੀ ਪਨੀਰੀ ਆ ਗਈ ਹੈ। ਚੰਗਾ ਜੀ, ਓਕੇ ਓਕੇ, ਚੰਗਾ ਬਾਬਾ ਜੀ, ਚੰਗਾ।